ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧ ਦੇ ਡੇਰੇ ਵਿੱਚ ਮੇਲਾ ਲੱਗਦਾ ਹੈ। ਉਸ ਮੇਲੇ ਵਿੱਚ ਇੱਕ ਗਾਇਕ ਆਉਂਦਾ ਹੈ। ਗਾਇਕ ਜਦੋਂ ਆਪਣਾ ਗੀਤ ਸ਼ੁਰੂ ਕਰਦਾ ਹੈ, ਤਾਂ ਉਹ ਦੇਖਦਾ ਕਿ ਸਾਧ ਨੂੰ ਇੱਕ ਦਸਤਾਰ ਵਾਲਾ ਸਿੱਖ ਮੱਥਾ ਟੇਕ ਰਿਹਾ, ਤਾਂ ਉਹ ਕੋਲੋਂ ਰਿਹਾ ਨਹੀਂ ਜਾਂਦਾ। ਉਹ ਕਹਿੰਦਾ ਕਿ ਜਦੋਂ ਕੋਈ ਵੀ ਪਗੜੀ ਵਾਲਾ, ਦਸਤਾਰ ਵਾਲਾ ਸਿੱਖ ਡੇਰੇ 'ਚ ਆਵੇ, ਤਾਂ ਉਹ ਸਾਡੇ ਬਾਬੇ ਨੂੰ ਮੱਥਾ ਨਾ ਟੇਕੇ, ਕਿਉਂਕਿ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪਰਿਵਾਰ ਨੂੰ ਵਾਰ ਕੇ, ਸ਼ਹੀਦ ਕਰਾ ਕੇ, ਕੁਰਬਾਨ ਕਰਕੇ ਇਹ ਸਿੱਖਾਂ ਦੇ ਸਿਰਾਂ ਤੇ ਦਿੱਤੀ ਹੈ। ਇਹਨੂੰ ਐਵੇਂ ਨਾ ਕਿਸੇ ਦੇ ਪੈਰਾਂ ਵਿੱਚ ਝੁਕਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।